ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਵੀਹਵਾਂ। ਐਤਕੀਂ ਵਾਰ ਸੁਲਤਾਨ ਨੇ ਵੇਖਿਆ, ਕੁੰਵਰਾਣੀ ਰੂਪਮਤੀ ਉਦਾਸ ਹੈ। ਸੁਮਿਤਰਾ ਜਲ-ਪਾਨ ਦੇ ਕਮਰੇ ਵਿੱਚ ਚਲੀ ਗਈ। ਉਹ ਵੀ ਰੁੱਖੇ ਮਨ ਨਾਲ ਤਿਆਰੀ ਕਰਦੀ ਲੱਗਦੀ ਸੀ। ਉਸਦਾ ਦਿਲ ਬੁਰੀ ਤਰ੍ਹਾਂ ਧੜਕਣ ਲੱਗਾ। ਸ਼ਾਇਦ ਰੂਪਮਤੀ ਮਾਂਡੂ ਜਾਣੋਂ ਨਾਂਹ ਹੀ ਕਰ ਦੇਵੇ। ਫਿਰ ਤਾਂ ਮਾਰਿਆ ਹੀ ਜਾਊਂ। ਮੇਰੀ ਕੁੰਵਰਾਣੀ ਐਨੀ ਉਦਾਸ ਕਿਉਂ? ਆਪੇ ਨੂੰ ਝੱਲ ਮਾਰਦਾ ਸੁਲਤਾਨ ਪੁੱਛ ਹੀ ਗਿਆ। ਚਾਂਦੀ ਦੇ ਘੁੰਗਰੂਆਂ ਵਾਲੀ ਵੱਖੀ ਬਰਾਬਰ ਗਾ ਰਹੀ ਸੀ। ਪਤਾ ਨਹੀਂ ਸੁਲਤਾਨ ਬਹਾਦਰ, ਮੈਨੂੰ ਕੁਝ ਹੋ ਗਿਆ ਲੱਗਦਾ ਏ, ਸਮਝ ਨਹੀਂ ਆ ਰਹੀ। ਨਾਲ ਹੀ ਉਹ ਫਿਰ ਸਿਰ ਫੇਰ ਗਈ। ਤੁਹਾਨੂੰ ਅਫ਼ਸੋਸ ਤਾਂ ਨਹੀਂ ਮੈਂ ਆਪਣੀ ਗੜ੍ਹੀ ਛੱਡਣ ਦਾ? ਹਾਂ, ਤੁਸੀਂ ਠੀਕ ਸਮਝਿਆ। ਮੇਰਾ ਬਚਪਨ ਇੱਥੇ ਬੀਤਿਆ, ਨਿਆਸਰੀ ਨੂੰ ਕਿੰਨਾ ਪਿਆਰ ਮਿਲਿਆ। ਲੋਕਾਂ ਵਫ਼ਾਦਾਰੀ ਵਾਲੀ ਹੱਦ ਮੁਕਾ ਦਿੱਤੀ। ਮੈਂ ਇੱਕ ਹੀ ਝਟਕੇ ਵਿੱਚ ਸਭ ਕੁਝ ਹੀ ਛੱਡ ਰਹੀ ਹਾਂ। ਮੇਰਾ ਮਾਹੌਲ, ਆਲਾ-ਦੁਆਲਾ ਮੈਨੂੰ ਘੁੱਟੀ ਬੈਠਾ ਏ ਤੇ ਮੇਰੀ ਰੂਹ ਰੋ ਰਹੀ ਆ। ਉਹ ਔਖਾ ਸਾਹ ਭਰਿਆ। ਉਂਜ ਉਹ ਨਹੀਂ ਚਾਹੁੰਦੀ ਸੀ ਸੁਲਤਾਨ ਨਿਰਾਸ਼ ਹੋਵੇ। ਆਪਣੇ ਸੁਨੇਹਿਆਂ ਤੇ ਮਾਹੌਲ ਨਾਲ ਅੰਤਾਂ ਦਾ ਮੋਹ ਕੁਦਰਤੀ ਹੁੰਦਾ ਹੈ। ਉਸਨੂੰ ਛੱਡਣ ਸਮੇਂ ਪੀੜ ਚਸਕਦੀ ਹੈ, ਪਰ ਨਵੇਂ ਨੂੰ ਪਾਉਣ ਲਈ ਪੁਰਾਣੇ ਦੀ ਕੁਰਬਾਨੀ ਦੇਣੀ ਹੀ ਪੈਂਦੀ ਹੈ। ਬਾਜ਼ ਬਹਾਦਰ ਦਲੀਲ ਨਾਲ ਉਸਨੂੰ ਰਾਜ਼ੀ ਕਰਨਾ ਚਾਹੁੰਦਾ ਸੀ। ਨਵਾਂ-ਨਵਾਂ ਪਿਆਰ ਰਾਣਾ ਜੀ ਕਿੰਨਾ ਸੁਖਦਾਈ ਲੱਗਦਾ ਹੈ ਤੇ ਰੂਹ ਨੂੰ ਤ੍ਰਿਪਤੀ ਮਿਲਦੀ ਹੈ, ਪਰ ਪੱਕ ਜਾਣ ਉੱਤੇ ਦੁਖਦਾਈ ਵੀ ਹੋ ਜਾਂਦਾ ਹੈ। ਰੇਰੂ ਰੁੱਖ ਦੀ ਲਗਰ ਕਿੰਨੀ ਕੂਲੀ ਹੁੰਦੀ ਹੈ, ਪਰ ਰੁੱਤ ਨਾਲ ਉਸ ਵਿੱਚੋਂ ਕਿੰਨੇ ਸਖ਼ਤ ਕੰਡੇ ਉੱਗ ਪੈਂਦੇ ਹਨ। ਤਲਖ਼ ਸੱਚਾਈ ਉਸਦੀ ਆਤਮਾ ਘੁੱਟੀ ਬੈਠੀ ਸੀ। ਰਾਣੀ ਜੀਓ, ਇਹ ਸੱਚ ਹੀ ਜ਼ਿੰਦਗੀ ਦਾ ਅਸਲ ਤੱਤ ਹੈ। ਨੇਕੀ-ਬਦੀ, ਮੇਲ-ਵਿਛੋੜਾ, ਮੁਹੱਬਤ ਤੇ ਨਫ਼ਰਤ ਜ਼ਿੰਦਗੀ ਦੇ ਧੁਰੇ ਹਨ। ਮੈਨੂੰ ਮੁਹੱਬਤ ਬਾਰੇ ਪਤਾ ਨਹੀਂ ਸੀ ਰੂਹ ਦੀ ਗਹਿਰਾਈ ਤੱਕ ਜਾ ਕੇ ਦਿਲ ਦੀਆਂ ਧੜਕਣਾਂ ਨੂੰ ਉਲਟ-ਪੁਲਟ ਕਰ ਦੇਵੇਗੀ। ਮੈਂ ਤੁਹਾਡੇ ਬਿਨਾਂ ਹੁਣ ਜੀਅ ਨਹੀਂ ਸਕਦੀ। ਪੁੱਟੇ ਕਦਮ ਪਿਛਾਂਹ ਵੀ ਨਹੀਂ ਪਰਤਾਏ ਜਾ ਸਕਦੇ। ਤੁਹਾਡੇ ਆਖਣ ਅਨੁਸਾਰ ਜੇ ਮੁਹੱਬਤ ਤੇ ਨਫ਼ਰਤ ਜ਼ਿੰਦਗੀ ਦੇ ਧੁਰੇ ਹਨ, ਮੈਂ ਤੁਹਾਡੀ ਮੁਹੱਬਤ ਪਾ ਲਈ ਏ, ਪਰ ਮੈਨੂੰ ਨਫ਼ਰਤ ਕਦੋਂ ਕਰੋਗੇ? ਰੂਪਮਤੀ ਦੀਆਂ ਗੰਭੀਰ ਨਜ਼ਰਾਂ ਬਹਾਦਰ ਦੇ ਚਿਹਰੇ ਤੋਂ ਰੂਹ ਤੱਕ ਨੂੰ ਖੋਖ ਰਹੀਆਂ ਸਨ। ਸੁਲਤਾਨ ਦੀ ਅਕਲ ਚਕਰਾ ਗਈ। ਮੇਰੀ ਦਲੀਲ ਮੈਨੂੰ ਹੀ ਉਲਟੀ ਪੈ ਗਈ। ਰੂਪ ਰਾਣੀ ਜੀ, ਸਾਡੀ ਪਾਕ ਮੁਹੱਬਤ ਨੂੰ ਰਸਮਾਂ-ਰਿਵਾਜਾਂ ਵਾਲਾ ਸਮਾਜ ਨਫ਼ਰਤ ਕਰੇਗਾ। ਅਸਾਂ ਉਸਦਾ ਦਿਲ ਜਿਗਰੇ ਨਾਲ ਮੁਕਾਬਲਾ ਕਰਨਾ ਏ। ਤੇਰੀ ਮੁਹੱਬਤ ਮੇਰੇ ਲਈ ਅੱਲ੍ਹਾ ਦਾ ਨੂਰ ਏ। ਤੁਹਾਡੇ ਬਿਨਾਂ ਮੇਰੀ ਦੁਨੀਆ ਹਨੇਰੀ ਏ। ਮੇਰੇ ਕਹਿਣ ਦਾ ਮਤਲਬ ਸੀ।
ਸਾਨੂੰ ਨਫ਼ਰਤਾਂ ਨਾਲ ਵੀ ਸਿੰਜਣਾ ਪੈਣਾ ਏ। ਤੁਹਾਡੀ ਬੇਗਮ ਸਾਹਿਬਾ। ਉਸ ਦੀ ਸੰਕੋਚ ਸਾਹ ਚੜ੍ਹਾ ਗਈ। ਛੋਟਾ-ਮੋਟਾ ਵਾਹ-ਵੱਲਰ ਚੱਲਦਾ ਹੀ ਰਹਿੰਦਾ ਏ। ਜ਼ਿੰਦਗੀ ਦਿੰਦਾ ਕੋਈ ਨਹੀਂ, ਝਪਟ ਸਭ ਮਾਰਦੇ ਹਨ। ਮੈਨੂੰ ਅਹਿਸਾਸ ਹੈ, ਸਾਡੇ ਜੋੜ ਵਿੱਚ ਇਲਾਹੀ ਤਾਕਤ ਹੈ, ਜਿਹੜੀ ਹਰ ਮੁਸੀਬਤ ਨੂੰ ਜਿੱਤ ਲਵੇਗੀ। ਸੁਲਤਾਨ ਆਪਣੀ ਅੰਦਰਲੀ ਘਬਰਾਹਟ ਵਿੱਚ ਰੁਲ ਗਿਆ। ਮੈਂ ਬੇਗਮ ਦੇ ਹੱਕ ਤੇ ਮਨ ਦੀ ਗੱਲ ਪੁੱਛੀ ਸੀ। ਉਹ ਠੀਕ ਹੋ ਜਾਵੇਗੀ, ਤੁਸੀਂ ਫ਼ਿਕਰ ਨਾ ਕਰੋ। ਕਿਸੇ ਦੇ ਹੱਥੋਂ ਰੋਟੀ ਚੁੱਕਿਆਂ ਉਹ ਚੀਕੇਗਾ ਨਹੀਂ। ਮੈਂ ਕਿਸੇ ਦੇ ਹੱਕ ਦੀ ਰੋਟੀ ਤਾਂ ਕੀ, ਬੁਰਕੀ ਵੀ ਨਹੀਂ ਖਾ ਸਕਦੀ। ਉਹ ਅੰਦਰੇ ਅੰਦਰ ਨਿੱਘਰਦੀ ਜਾ ਰਹੀ ਸੀ। ਸਾਡੀ ਮੁਹੱਬਤ ਲਤੀਫ਼ ਅਹਿਸਾਸ ਨਾਲ ਜੁੜੀ ਲਤੀਫ਼ ਅਹਿਸਾਸ ਨਾਲ ਜੁੜੀ ਹੈ। ਸਮਝੋ ਰੂਹ ਤੇ ਕਲਾ ਦਾ ਸੁਮੇਲ। ਬੇਗਮ ਕੋਲ ਇਹ ਕੁਝ ਨਹੀਂ ਹੈ। ਹੁੰਦਾ ਤਾਂ ਬੰਦਾ ਹਾਲੇ ਤੱਕ ਕੋਰਾ ਭਾਂਡਾ ਨਾ ਰਹਿੰਦਾ। ਕੁਦਰਤ ਦੀ ਦੇਣ ਦੇ ਕੁਰਬਾਨ, ਜਿਸ ਸੁਰ ਤੇ ਤਾਲ ਨੂੰ ਸੁਰਮੇਲ ਕਰ ਦਿੱਤਾ। ਕੁੰਵਰਾਣੀ ਨੂੰ ਕੁਝ ਧੀਰਜ ਆਇਆ। ਉਹ ਬਾਰੀ ਵਿੱਚੋਂ ਨਰਮਦਾ ਨੂੰ ਵੇਖਣ ਲੱਗ ਪਈ। ਪਤਾ ਨਹੀਂ ਕਿਉਂ ਵਾਰ-ਵਾਰ ਇਹ ਖ਼ਿਆਲ ਮੈਨੂੰ ਆ ਰਿਹਾ, ਮੈਂ ਬੇਗਮ ਦੇ ਹੱਕ ਮਾਰ ਰਹੀ ਹਾਂ। ਉਹਦੇ ਖਲੋਤੀ ਦੇ ਹੰਝੂ ਡੁੱਲ੍ਹਣੇ ਸ਼ੁਰੂ ਹੋ ਗਏ। ਸੁਲਤਾਨ ਨੇ ਗੱਦੀ ਛੱਡ ਕੇ ਉਸ ਨੂੰ ਬੁੱਕਲ ਵਿੱਚ ਲੈ ਲਿਆ। ਹੰਝੂ ਪੂੰਝੇ ਤੇ ਉਸ ਦੇ ਡਿੱਗਦੇ ਮਨ ਨੂੰ ਠੱਲ੍ਹ ਪਾਈ। ਜੇ ਅਸੀਂ ਇਉਂ ਸੋਚਣ ਲੱਗ ਪਏ, ਕੁਝ ਵੀ ਹਾਸਲ ਨਹੀਂ ਕਰ ਸਕਾਂਗੇ। ਹਮੀਦਾ ਮੇਰੀ ਬੇਗਮ ਹੈ। ਮੈਂ ਉਸ ਦੀ ਕਦਰ ਵੀ ਕਰਦਾ ਹਾਂ। ਪਰ ਜੇ ਸੱਚ ਪੁੱਛੋ, ਉਹ ਮੇਰੀ ਮੁਹੱਬਤ ਕਦੇ ਨਹੀਂ ਬਣੀ। ਆਕੜਖਾਨਾਂ ਦੀ ਧੀ ਹੋਣ ਕਾਰਨ ਉਸ ਦੇ ਰੋਹਬ ਨੇ ਅੰਦਰਲੇ ਸੋਹਲ ਨੂੰ ਭੰਨੀ-ਤੋੜੀ ਰੱਖਿਆ ਏ। ਕੋਮਲ ਕਲਾ ਦਾ ਅਹਿਸਾਸ ਛੋਹ ਤੱਕ ਨਹੀਂ ਗਿਆ। ਮੈਂ ਤਾਂ ਹੁਣ ਤੱਕ ਲੜਾਈਆਂ ਹੀ ਹਉਮੈ ਵਿੱਚ ਉਮਰ ਗਵਾ ਲਈ। ਤੁਹਾਡੀ ਸੁਰ ਨੇ ਮੇਰੀ ਬੌਂਦਲੀ ਰੂਹ ਨੂੰ ਸਾਰ ਕਰ ਲਿਆ। ਉਹਦਾ ਰੋਹਬ ਸਾਡੀ ਜ਼ਿੰਦਗੀ ਲਈ ਕਹਿਰ ਵੀ ਬਣ ਸਕਦਾ ਹੈ। ਰੂਪਮਤੀ ਦਾ ਹਿਰਦਾ ਡੁੱਲ੍ਹ-ਡੁੱਲ੍ਹ ਜਾਂਦਾ ਸੀ। ਸੁਲਤਾਨ ਨੇ ਕੁੰਵਰਾਣੀ ਨੂੰ ਸਹਿਜ ਨਾਲ ਪਲੰਘ ਉੱਤੇ ਲਿਆ ਬਿਠਾਇਆ, ਆਪ ਸਾਹਮਣੇ ਗੱਦੀ ਉੱਤੇ ਟਿਕ ਗਿਆ। ਕਿਸੇ ਉੱਤੇ ਨਾਜਾਇਜ਼ ਕਹਿਰ ਢਾਹੁਣ ਵਾਲੀ ਆਪਣੇ ਪੈਰ ਕੁਹਾੜੀ ਵੀ ਮਾਰ ਸਕਦੀ ਹੈ। ਤੁਸੀਂ ਉਸ ਨੂੰ ਤਿਆਗਣ ਤੱਕ ਜਾਵੋਗੇ? ਉਸ ਦੀ ਬਹਿਵਿਲਤਾ ਹੈਰਾਨੀ ਦਾ ਧੱਕਾ ਖਾ ਗਈ। ਨਹੀਂ, ਮੇਰਾ ਮਤਲਬ ਕਾਇਦੇ-ਕਾਨੂੰਨ ਦੀ ਪਾਬੰਦੀ। ਤੁਸੀਂ। ਰਾਣਾ ਜੀ, ਤੁਹਾਡੇ ਬਿਨਾਂ ਮੇਰੇ ਕੋਲ ਕੋਈ ਦੌਲਤ ਨਹੀਂ। ਮੈਂ ਰਾਜ-ਭਾਗ ਵੀ ਕੀ ਕਰਨਾ ਏ, ਜਦੋਂ ਮੇਰੇ ਅੰਦਰੋਂ ਧੂੰਏਂ ਨੇ ਹੀ ਉੱਠਦੇ ਰਹਿਣਾ ਏ। ਕਿਸੇ ਦੇ ਹੱਕ ਖਾਣਾ, ਕਿਸੇ ਦਾ ਹੱਕ ਖਾਣਾ ਮੈਨੂੰ ਹਰਾਮ ਲੱਗਦਾ ਏ। ਮੇਰੇ ਲਈ ਦੋ ਹੀ ਰਾਹ ਰਹਿ ਗਏ, ਤੁਹਾਡੇ ਨਾਲ ਜੁੜਾਂ ਜਾਂ ਬੈਰਾਗਣ ਹੋਵਾਂ। ਜ਼ਨਾਨੀ ਮਰਦ ਨਾਲੋਂ ਕੁਝ ਵਧੇਰੇ ਹੀ ਮਹਿਸੂਸ ਕਰਦੀ ਹੈ। ਕਿਵੇਂ ਅੰਦਰੋਂ ਲਹੂ-ਲੁਹਾਨ ਹੁੰਦੀ ਏ, ਉਹ ਜਾਣਦੀ ਹੈ। ਉਸ ਬੁਰੀ ਤਰ੍ਹਾਂ ਸਿਰ ਫੇਰਿਆ। ਮੈਂ ਤੁਹਾਨੂੰ ਵੈਰਾਗਣ ਨਹੀਂ ਬਣਨ ਦੇਵਾਂਗਾ। ਜੇ ਅਜਿਹੀ ਨੌਬਤ ਆਈ, ਮੈਂ ਵੀ ਰੁਦਰਾਕਸ਼ ਦੀ ਮਾਲਾ ਪਾ ਕੇ ਨਾਲ ਤੁਰਾਂਗਾ। ਨਹੀਂ, ਤੁਹਾਨੂੰ ਰਾਜ-ਭਾਗ ਵਿਆਹੁਣਾ ਕਰਨਾ ਮੈਂ ਸੋਚ ਵੀ ਨਹੀਂ ਸਕਦੀ। ਮੈਂ ਲੋਕਾਂ ਦਾ ਇਹ ਦੋਸ਼ ਸਿਰ ਨਹੀਂ ਲਵਾਂਗੀ। ਇੱਕ ਜ਼ਨਾਨੀ ਨੇ ਸੂਰਮੇ ਸੁਲਤਾਨ ਨੂੰ ਸਾਧ ਬਣਾ ਧਾਰਿਆ। ਨੇਜ਼ੇ ਤਲਵਾਰਾਂ ਦੀਆਂ ਹਜ਼ਾਰਾਂ ਨੋਕਾਂ ਮੇਰੇ ਸੀਨੇ ਚੁਭਦੀਆਂ ਪਈਆਂ ਹਨ। ਸੁਲਤਾਨ, ਮੈਂ ਕੋਹੀ ਜਾ ਰਹੀ ਹਾਂ। ਨਰਮਦਾ ਵਿੱਚ ਗੋਤੇ ਖਾ ਰਹੀ ਹਾਂ, ਮੈਨੂੰ ਬਚਾ ਲਵੋ। ਮੈਂ ਜਿਊਣਾ ਚਾਹੁੰਦੀ ਹਾਂ। ਹਜ਼ਾਰਾਂ ਕਸ਼ਟਾਂ ਦਾ ਘੇਰਿਆ ਮਨੁੱਖ ਜਿਊਣ ਦੀ ਲਾਲਸਾ ਤਿਆਗ ਨਹੀਂ ਸਕਦਾ। ਮੈਂ ਤੁਹਾਨੂੰ ਇੰਨੀ ਉਦਾਸ ਤੇ ਗ਼ਮਗੀਨ ਕਦੇ ਨਹੀਂ ਵੇਖਿਆ। ਰੱਬ ਦੇ ਵਾਸਤੇ ਮੁਸਕਰਾਓ ਤੇ ਇਸ ਮਾਯੂਸ ਹਾਲਤ ਵਿੱਚੋਂ ਬਾਹਰ ਆਓ। ਮੈਂ ਤਾਂ ਤੁਹਾਡੇ ਕੋਲੋਂ ਸ਼ਕਤੀ ਲੈਣ ਆਇਆ ਹਾਂ, ਉਲਟੀ ਮੇਰੀ ਮਿੱਟੀ ਖਰਦੀ ਜਾ ਰਹੀ ਹੈ। ਇਸ ਹਾਲਤ ਨੂੰ ਬਦਲੋ, ਕੁਝ ਗਾਓ, ਚਾਹੇ ਵਿਯਾਗ ਹੀ ਸਹੀ। ਉਹ ਉਸ ਦੀ ਮਾਯੂਸੀ ਨੂੰ ਤੋੜਨਾ ਚਾਹੁੰਦਾ ਸੀ। ਪਿਆਰੇ, ਅੱਜ ਮੈਂ ਗਾ ਨਹੀਂ ਸਕਦੀ। ਜੇਕਰ ਤੁਹਾਡੀ ਮਿੱਟੀ ਖਰ ਤੁਰੀ, ਮੈਨੂੰ ਪ੍ਰਾਣ-ਦਾਨ ਕੌਣ ਦੇਵੇਗਾ? ਅਸੀਂ ਦੋਵੇਂ ਇੱਕ ਦੂਜੇ ਦੀ ਸ਼ਕਤੀ ਹਾਂ। ਤੁਸੀਂ ਨਿੰਮੋਝਾਣੀਆਂ ਛੱਡ ਕੇ ਟਹਿਕਣ ਵਿੱਚ ਆਓ। ਖਿੜਨਾ ਮਹਿਕਣਾ ਹੀ ਜ਼ਿੰਦਗੀ ਦੀ ਸ਼ਕਤੀ ਹੈ, ਮੁਰਝਾਉਣਾ ਤਾਂ ਮੌਤ ਦਾ ਸਾਥੀ ਹੋਣਾ ਹੈ। ਤੁਸੀਂ ਠੀਕ ਆਖਦੇ ਹੋ, ਪਰ ਇਹ ਵੀ ਗ਼ਲਤ ਨਹੀਂ। ਇੱਥੋਂ ਜਾਵਾਂਗੀ, ਸਾਰੀ ਮੰਡੀ ਨੂੰ ਦੁੱਖ ਦੇਵਾਂਗੀ। ਉੱਥੇ ਜਾਵਾਂਗੀ ਤੇ ਸਾਰੇ ਮਾਂਡੂ ਲਈ ਬਿਪਤਾ ਖੜ੍ਹੀ ਕਰਾਂਗੀ। ਮੈਨੂੰ ਇਸ ਦੁਬਿਧਾ ਵਿੱਚੋਂ ਕੱਢੋ। ਪਲੰਘ ਤੋਂ ਲਮਕਦਾ ਸੱਜਾ ਪੈਰ ਉਹ ਹਿਲਾਈ ਜਾ ਰਹੀ ਸੀ। ਅਸੀਂ ਮੰਡੀ ਤੇ ਮਾਂਡੂ ਦਾ ਕੁਝ ਨਹੀਂ ਵਿਗਾੜਿਆ, ਕੁਝ ਨਾ ਕੁਝ ਸੰਵਾਰਿਆ ਜ਼ਰੂਰ ਏ। ਜਿਨ੍ਹਾਂ ਦਾ ਅਸਾਂ ਸੰਵਾਰਿਆ ਹੈ, ਉਹੀ ਕਹਿਰ ਕਮਾਉਣ। ਇਹ ਜ਼ੁਲਮ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਦੁਬਿਧਾ ਨੇ ਕਦੇ ਕਿਸੇ ਨੂੰ ਕਿਨਾਰਾ ਨਹੀਂ ਦਿੱਤਾ। ਤੂੰ ਤ੍ਰਿਪਕ-ਤ੍ਰਿਪਕ ਜਾਂਦੀ ਹਿਰਨੀ ਦੀ ਥਾਂ ਸ਼ੇਰਨੀ ਦਾ ਰੂਪ ਕਿਉਂ ਨਹੀਂ ਧਾਰਦੀ? ਅਸੀਂ ਕਿਸੇ ਨੂੰ ਦੁੱਖ ਨਹੀਂ ਦੇਵਾਂਗੇ, ਪਰ ਆਪਣੇ ਹੱਕ ਦਾ ਸੁੱਖ ਛੱਡਾਂਗੇ ਵੀ ਨਹੀਂ। ਉਸ ਰੂਪਮਤੀ ਨੂੰ ਡੌਲਿਆਂ ਤੋਂ ਫੜ ਕੇ ਹਲੂਣਿਆ। ਮੈਂ ਤੁਹਾਡੀ ਬੇਗਮ ਦੀਆਂ ਨਜ਼ਰਾਂ ਦੇ ਸੇਲੇ ਸੰਨ ਆਈ ਹੋਈ ਹਾਂ। ਇਸ ਸੱਚ ਨੂੰ ਮਹਿਸੂਸ ਕਰਨੋਂ ਨਹੀਂ ਰਹਿ ਸਕਦੀ। ਸਾਡਾ ਕਸੂਰ ਇਹ ਹੈ ਕਿ ਅਸੀਂ ਲੋੜ ਤੋਂ ਵੱਧ ਲਤੀਫ਼ ਅਹਿਸਾਸ ਦੇ ਫੜੇ ਹੋਏ ਹਾਂ। ਤੇਰੇ ਰੂਹ-ਰਾਗ ਨੇ ਮੈਨੂੰ ਘੇਰਾ ਪਾ ਲਿਆ। ਮੈਨੂੰ ਲੱਗਾ ਰੂਹ ਦੇ ਹਾਣੀ ਤੁਸੀਂ ਓ। ਐਵੇਂ ਉਜਾੜਾਂ ਵਿੱਚ ਧੱਕੇ ਖਾਂਦਾ ਭਟਕਦਾ ਫਿਰਦਾ ਸਾਂ। ਤੇਰੀ ਨਗ਼ਮਾ ਹੀ ਤੇਰਾ ਨਗ਼ਮਾ ਹੀ ਮੇਰੀ ਜ਼ਿੰਦਗੀ ਦਾ ਸੁਹਾਗ ਹੈ। ਕੁਝ ਯਾਦ ਆ ਜਾਣ 'ਤੇ ਉਸ ਚੁਟਕੀ ਮਾਰੀ। ਬਹੁਤ ਖ਼ੂਬ। ਵੇਖ, ਰੱਬ ਦੇ ਮਸਤਾਨਿਆਂ ਨੂੰ ਲੋਕ ਇੱਟਾਂ-ਵੱਟੇ ਮਾਰਦੇ ਐ, ਉਹ ਅੱਗੋਂ ਹੱਸ ਛੱਡਦੇ ਐ। ਸਾਡੀ ਜਾਤ ਬੇਪਰਵਾਹ ਮਸਤਾਨਿਆਂ ਨਾਲ ਮਿਲਦੀ-ਜੁਲਦੀ ਹੈ। ਸੁਲਤਾਨ ਦੀ ਐਨੀ ਗੱਲ ਨਾਲ ਘੁਮਰਾਣੀ ਮੁਸਕਾ ਪਈ। ਉਹ ਮਨ ਹੀ ਮਨ ਖ਼ੁਦਾ ਨੂੰ ਖ਼ੁਦਾ ਦਾ ਸ਼ੁਕਰ ਮਨਾਇਆ। ਮੇਰੇ ਸੁਲਤਾਨ ਪਿਆਰੇ, ਮੈਂ ਤੁਹਾਡੇ ਨਾਲ ਚੱਲਾਂਗੀ, ਪੂਰੇ ਦਿਲ ਨਾਲ। ਉਹ ਗ਼ੈਬੀ ਹੌਸਲਾ ਫੜ ਗਈ। ਮੇਰੇ ਵੱਲੋਂ।
ਜਿੰਨੀ ਵਾਰੀ ਚਾਹੋ, ਮੰਡੀ ਆਓ-ਜਾਓ। ਤੁਹਾਨੂੰ ਕੋਈ ਰੋਕ-ਟੋਕ ਨਹੀਂ ਹੋਵੇਗੀ। ਰੋਕਾਂ ਤੇ ਬੰਧਨ ਮੁਹੱਬਤ ਦੇ ਰਾਹ ਵਿੱਚ ਨਹੀਂ ਆਉਂਦੇ।" ਉਹ ਪ੍ਰਸੰਨਤਾ ਨਾਲ ਭਰ ਗਿਆ। ਕਮਰਾਣੀ ਨੇ ਸੁਲਤਾਨ ਦੇ ਦੋਵੇਂ ਹੱਥ ਫੜ ਕੇ ਘੁੱਟ ਲਏ ਤੇ ਲੰਬਾ ਹਉਕਾ ਖਿੱਚਦਿਆਂ ਆਪਣਾ ਸਿਰ ਉਸ ਦੀ ਚੌੜੀ ਛਾਤੀ ਨਾਲ ਜੋੜ ਦਿੱਤਾ। "ਮੇਰੇ ਖ਼ੁਦਾਇਆ, ਤੇਰਾ ਸ਼ੁਕਰਗੁਜ਼ਾਰ ਹਾਂ। ਰੂਪ ਰਾਣੀ ਜੀ, ਜੇ ਸੱਚੀ ਪੁੱਛੋ, ਮੈਨੂੰ ਸਾਹ ਸੁਖਾਲਾ ਹੁਣ ਹੀ ਆਇਆ ਹੈ।" ਅਗਲੀ ਸਵੇਰ ਰੂਪਮਤੀ ਆਪਣੀ ਸੁਖੀ ਸਖੀ ਸੁਮਿੱਤਰਾ ਸਮੇਤ ਸ਼ਾਹੀ ਠਾਠ ਨਾਲ ਮਾਂਡੂ ਨੂੰ ਜਾ ਰਹੀ ਸੀ। ਪਹਿਲੋਂ ਉਸ ਨਰਮਦਾ ਵਿੱਚ ਮੂੰਹ ਸੁੱਚਾ ਕੀਤਾ। ਮੰਡੀ ਦਰਬਾਰ ਮਨ ਮਾਰ ਕੇ ਉਹਨਾਂ ਨੂੰ ਵਿਦਾ ਕਰਨ ਲਈ ਸ਼ਹਿਰੋਂ ਬਾਹਰ ਤੱਕ ਆਇਆ ਸੀ। ਧੰਨਵਾਦ।